ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। Navjot Kaur Sidhu ਨੇ ਜਿਹੜਾ ਕਿ ਇੱਕ ਬਿਆਨ ਦਿੱਤਾ ਸੀ ਵੀ ਪੰਜ ਸੌ ਕਰੋੜ ਦੇਣ ਵਾਲਾ ਸੀਐਮ ਬਣਦਾ, ਤੇ ਹੁਣ ਉਸ ਤੋਂ ਬਾਅਦ ਸੁਖਵਿੰਦਰ ਸਿੰਘ ਰੰਧਾਵਾ ਬੰਨੀਓ ਇੱਕ ਬਿਆਨ ਆਉਂਦਾ ਸਾਹਮਣੇ, ਤਾਂ ਬਈ ਇਸ ਪਾਰਟੀ ਚੋਂ ਇਹਨਾਂ ਨੂੰ ਕੱਢਣ ਦੀ ਗੱਲ ਕੀਤੀ ਜਾਂਦੀ ਹੈ। ਤੇ ਹੁਣ ਪੂਰੀ ਗੱਲਬਾਤ ਕੀ ਆ ਤੇ ਆਪਾਂ ਉਹ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਨਵਜੋਤ ਕੌਰ ਸਿੱਧੂ ਨੂੰ ਇੱਕ ਚੈਲੰਜ ਦਿੰਦੇ ਆ ਇਹ। ਕਿਹਾ ਜਾਂਦਾ ਵੀ ਤੁਹਾਡੇ ਤੇ ਹੁਣ ਕਾਰਵਾਈ ਹੋਊਗੀ ਇਸ ਮਾਮਲੇ ਦੇ ਵਿੱਚ, ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਤਾਂ ਇਹਦੇ ਉੱਤੋਂ ਇਹ ਜਲਦੀ ਆਪਣੀ ਮਾਫੀ ਮੰਗਣ, ਤਾਂ ਇਹ ਤੋਂ ਪਹਿਲਾਂ ਪਹਿਲਾਂ ਨਹੀਂ ਅਸੀਂ ਕਾਰਵਾਈ ਕਰ ਦਾਂਗੇ। ਤਾਂ ਬਈ ਹੁਣ ਪੂਰੀ ਗੱਲਬਾਤ ਕੀ ਆ, ਆਪਾਂ ਪਹਿਲਾਂ ਵੀਡੀਓ ਸਾਂਝੀ ਕਰਾਂਗੇ। ਇਹਦੇ ਵਿੱਚ ਵੀਡੀਓ ਦੇ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਕੱਲੇ ਕੱਲੇ ਦੇ, ਜਿਹੜੇ ਕਿ ਹੁਣ ਇੱਕ ਵੀਡੀਓ ਸਾਂਝੀ ਹੁੰਦੀ ਹੈ, ਕੱਲੇ ਕੱਲੇ ਦੇ ਖੁਲਾਸੇ ਹੋਣਗੇ ਵੀ ਕਿਹੜਾ ਲੀਡਰ ਕੀ ਕਰਦਾ।
ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਆਫਰ ਹੋਇਆ, ਪਰ ਕਿਸ ਦੇ ਕਹਿਣ ਤੇ ਠੁਕਰਾਇਆ ਗਿਆ ਜਾਂ ਕਿਸੇ ਨੇ ਭਾਨੀ ਮਾਰੀ, ਆਖਰ ਕੀ ਉਹ ਗੱਲ ਹੋਈ ਕਿ ਨਵਜੋਤ ਸਿੱਧੂ ਸੀਐਮ ਅਹੁਦੇ ਨੂੰ ਜਵਾਬ ਦੇ ਦਿੱਤਾ ਤੇ ਉਹ ਸੀਐਮ ਨਹੀਂ ਬਣੇ? ਪਰ ਹੁਣ ਉਹਨਾਂ ਦੀ ਧਰਮ ਪਤਨੀ ਕਹਿੰਦੇ ਆ ਕਿ ਜੇਕਰ ਕੋਈ ਪਾਰਟੀ ਉਹਨਾਂ ਨੂੰ ਇਹ ਪੇਸ਼ਕਸ਼ ਦਿੰਦੀ ਹੈ ਤੇ ਉਹ ਜ਼ਰੂਰ ਉਸ ਅਹੁਦੇ ਤੇ ਜਾਣਗੇ, ਆਪਣੇ ਪਸੰਦੀਦਾ ਲੋਕਾਂ ਨਾਲ ਕੰਮ ਕਰਨਾ ਪਸੰਦ ਕਰਨਗੇ, ਉਹ ਪੰਜਾਬ ਦੀ ਨੁਹਾਰ ਬਦਲਣੀ ਚਾਹੁੰਦੇ, ਅਜਿਹੇ ਦਾਅਵੇ ਕੀਤੇ ਜਾ ਰਹੇ ਆ। ਪਰ ਇਸ ਸਭ ਦੇ ਵਿੱਚ ਫਿਲਹਾਲ ਸੰਕਟ ਦੇ ਵਿੱਚ ਕਾਂਗਰਸ ਹੈ। ਕਾਂਗਰਸ ਨੂੰ ਬਾਹਰੋਂ ਤਾਂ ਬਾਹਰੋਂ, ਅੰਦਰੋਂ ਆਪਣਿਆਂ ਦੇ ਇੱਕ ਤੋਂ ਬਾਅਦ ਇੱਕ ਹੱਲੇ ਝੱਲਣੇ ਪੈ ਰਹੇ ਹੈ। ਗੈਂਗਸਟਰਾਂ ਦੇ ਨਾਲ ਕਨੈਕਸ਼ਨ ਦਾ ਕਾਂਗਰਸੀ ਪਹਿਲਾਂ ਤੋਂ ਹੀ ਵਿਰੋਧੀ ਪਾਰਟੀਆਂ ਦੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਸੀ, ਹੁਣ ਨਵਜੋਤ ਕੌਰ ਸਿੱਧੂ ਨੇ ਲਾ ਦਿੱਤੇ ਆ। ਭ੍ਰਿਸ਼ਟਾਚਾਰ ਦਾ ਜਿੱਥੇ ਇਲਜ਼ਾਮ ਕਾਂਗਰਸ ਦੇ ਉੱਤੇ ਲੱਗਦਾ ਸੀ, ਹੁਣ ਆਪਣਿਆਂ ਨੇ ਲਾ ਦਿੱਤੇ ਆ। ਪੰਜ ਕਰੋੜ, ਸਾਢੇ ਤਿੰਨ ਸੌ ਕਰੋੜ, ਪੰਜ ਸੌ ਕਰੋੜ, ਇਹ ਉਹ ਮੁਖ਼ਤਲਿਫ ਫਿਗਰਸ ਨੇ ਜਿਹੜੀਆਂ ਆਪਣੇ ਬੇਗਾਨੇ ਸਾਰੇ ਲਾ ਰਹੇ ਆ ਕਿ ਕਿਵੇਂ ਟਿਕਟਾਂ ਬਾਈ ਇਲੈਕਸ਼ਨ ਦੀਆਂ ਹੋਣ, ਐਮਸੀ ਦੀਆਂ ਹੋਣ ਜਾਂ ਫਿਰ ਉਹ ਮੁੱਖ ਮੰਤਰੀ ਦੀਆਂ। ਕਹਿੰਦੇ ਸਾਡੇ ਕੋਲ ਤਾਂ ਨਹੀਂ ਦੇਣ ਨੂੰ ਹੈ, ਪਰ ਅਸੀਂ ਰਿਜ਼ਲਟ ਦੇ ਸਕਦੇ ਹਾਂ। ਅੱਜ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਜ਼ਰੂਰੀ ਹੈ ਔਰ ਇਸ ਤੋਂ ਪਹਿਲਾਂ ਇੱਕ ਖਾਸ ਰਿਪੋਰਟ ਤੇ ਨਜ਼ਰ।
ਕਾਂਗਰਸ ਦਾ ਕਾਡੋ ਕਲੇਸ਼ ਇੱਕ ਵਾਰ ਫਿਰ ਤੋਂ ਜਗ ਜ਼ਾਹਰ ਹੋ ਗਿਆ ਹੈ। ਆਪਣਿਆਂ ਦੇ ਇਲਜ਼ਾਮਾਂ ਦੀ ਇਸ ਵਹਿੰਦੀ ਗੰਗਾ 'ਚ ਵਿਰੋਧੀਆਂ ਨੇ ਵੀ ਹੱਥ ਜ਼ਰੂਰ ਧੋਤੇ ਨੇ। ਖੈਰ, ਨਵਜੋਤ ਕੌਰ ਸਿੱਧੂ ਦੇ ਬਿਆਨ ਨਾਲ ਜਿਹੜਾ ਮਸਲਾ ਸ਼ੁਰੂ ਹੋਇਆ, ਉਹ ਕਾਨੂੰਨੀ ਨੋਟਿਸ ਤੱਕ ਪਹੁੰਚਿਆ। ਬੀਤੇ ਦਿਨੀ ਨਵਜੋਤ ਕੌਰ ਸਿੱਧੂ ਨੇ ਸੁਖਜਿੰਦਰ ਰੰਧਾਵਾ ਤੇ ਰਾਜਸਥਾਨ 'ਚ ਇੰਚਾਰਜ ਰਹਿੰਦਿਆਂ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ, ਜਿਸ ਤੋਂ ਬਾਅਦ ਐਮਪੀ ਸੁਖਜਿੰਦਰ ਰੰਧਾਵਾ ਨੇ ਨਵਜੋਤ ਕੌਰ ਸਿੱਧੂ ਨੂੰ ਕਾਨੂੰਨੀ ਨੋਟਿਸ ਭਿਜਵਾਇਆ ਤੇ ਸੱਤ ਦਿਨਾਂ 'ਚ ਮੁਆਫੀ ਮੰਗਣ ਲਈ ਆਖਿਆ ਹੈ, ਜਿਸ ਤੇ ਨਵਜੋਤ ਕੌਰ ਸਿੱਧੂ ਨੇ ਪਲਟਵਾਰ ਵੀ ਕੀਤਾ ਹੈ।
सुखजिंदर रंधावा की बात कर रही हूँ।
कि तू ड्रग स्मगलर है, स्मगलर से तेरे तू लॉ एंड ऑर्डर की बात नहीं कर रहा, तू सीएम को अटैक नहीं कर रहा, तूने इतना बड़ा फार्म हाउस खोला, तू अपनी बीवी को तो जिता नहीं सका। मेरे इलेक्शन में एक दिन पहले मजीठिया की तरफ से मुझे पता चला कि इसने कॉम्प्रोमाइज किया सीट पे, तो तब तेरे पे एक्शन होना पहले कि तूने कहा कि मजीठिया साहब मैं आपको जिताऊंगा और तू मेरी सीट जिता दे। तो ऐसे बंदे चाहिए। राजस्थान जाके सीटें बेच के आया है। राहुल जी क्या करें, चार लाख बंदा आ रहा है रैली पे, आपको तो पता ही नहीं नीचे आपकी सीटें कौन बेच रहा है। अब पंजाब में अभी कोई लॉबी वहां पे बैठी नहीं है सीट, और यहाँ पे कितनी सीटें बिक गई, ऑलरेडी बिक गई। अब अनिल जोशी बेचारा अपने आप को महसूस कर रहा है, यार मैंने इतने पैसे दे के ज्वाइनिंग की है, तो अब पता चला है कि वो शायद उसमें भाग रहा है, अकाली दल में जा रहा है बेचारा, फ्रस्ट्रेट हो और छह बार का हारा हुआ, क्योंकि ये एक सीट पे तीन तीन जनों को प्रमोट कर रहे हैं। उससे क्या होगा?
सभापति जी, हमें गर्व है कि भारत आज दुनिया का सबसे बड़ा लोकतंत्र है, क्योंकि जब भारत आजाद हुआ तो बहुत से जो
ਹਾਂਜੀ, ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ ਬਈ, ਇਹ ਜਿਹੜੀ ਕਿ ਨਵਜੋਤ ਕੌਰ ਸਿੱਧੂ ਸੀ ਤੇ ਨਵਜੋਤ ਕੌਰ ਸਿੱਧੂ ਬੰਨੀਓ ਖੁਲਾਸੇ ਹੋ ਜਾਂਦੇ ਇਸ ਲੀਡਰਾਂ ਬਾਰੇ ਵੀ ਕਿਹੜਾ ਕਿਵੇਂ ਇੱਕ ਦੂਜੇ ਨੂੰ ਸੀਟਾਂ ਵੇਚਦਾ ਤੇ ਕਿਵੇਂ ਗਾ। ਪੂਰੀ ਗੱਲਬਾਤ ਵੀਡੀਓ ਤੁਸੀਂ ਸੁਣੀ ਲਈ ਆ। ਹੁਣ ਨਵਜੋਤ ਕੌਰ ਸਿੱਧੂ ਨੂੰ ਕਿਹਾ ਜਾਂਦਾ ਪੰਜ ਸੌ ਕਰੋੜ ਦੇਣ ਵਾਲਾ ਸੀਐਮ ਬਣਦਾ, ਤੇ ਇਹਦੇ ਤੇ ਜਿਹੜਾ ਸੁਖਵਿੰਦਰ ਸਿੰਘ ਰੰਧਾਵਾ ਉਹ ਲੀਗਲ ਨੋਟਿਸ ਭੇਜ ਦਿੰਦੇ ਆ ਇਹਨਾਂ ਨੂੰ ਵੀ ਸੱਤ ਦਿਨਾਂ ਦੇ ਵਿੱਚ ਤੁਸੀਂ ਮਾਫੀ ਮੰਗੋ, ਅਬ ਅਗਰ ਮਾਫੀ ਨਹੀਂ ਮੰਗਦੇ ਤਾਂ ਫਿਰ ਤੁਹਾਡੇ ਤੇ ਕਾਰਵਾਈ ਹੋਊ। ਤਾਂ ਹੁਣ ਇਹ ਤੋਂ ਬਾਅਦ ਦਾ ਹੁਣ ਪਲਟਵਾਰ ਹੈ ਜਿਹੜਾ ਕਿ ਨਵਜੋਤ ਕੌਰ ਸਿੱਧੂ ਵੱਲੋਂ, ਤੇ ਹੁਣ ਬਈ ਇਹਨਾਂ ਵੱਲੋਂ ਇਹ ਖੁਲਾਸੇ ਕੀਤੇ ਜਾਂਦੇ ਆ ਵੀ ਤੁਸੀਂ ਇੱਕ ਜੇ ਗੱਲ ਕਰੀਏ ਹੁਣ ਬਿਕਰਮ ਮਜੀਠੀਆ ਨਾਲ ਵੀ ਕੰਟੈਕਟ ਮਿਲਦਾ ਇਹਨਾਂ ਦਾ, ਤਾਂ ਸੀਟਾਂ ਵੇਚੀਆਂ ਗਈਆਂ ਇਹਨਾਂ ਵੱਲੋਂ, ਪੂਰੀ ਗੱਲ ਦੇ ਖੁਲਾਸੇ ਹੋ ਜਾਂਦੇ ਆ ਵੀ ਹੁਣ ਇਹ ਲੀਡਰ ਜਿਹੜਾ ਪੰਜ ਸੌ ਚਾਲੀ ਕਰੋੜ ਕਿਹਾ ਇਹਨੇ ਵੀ ਸੀਐਮ ਬਣਨ ਦਾ ਦੇਣਾ ਪੈਂਦਾ। ਹੁਣ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਸਾਡੇ ਭੋਲੇ ਭਾਲੇ ਲੋਕਾਂ ਨੂੰ ਇਹ ਵੋਟਾਂ ਲੈ ਲੈਂਦੇ ਆ, ਬਾਅਦ ਦੇ ਵਿੱਚ ਇੱਥੇ ਗੱਲ ਆਉਂਦੀ ਆ ਪੰਜ ਸੌ ਕਰੋੜ ਦੇ ਕੇ ਸੀਟਾਂ ਲੈਂਦੇ ਆ ਜਿਹੜੀਆਂ, ਤਾਂ ਵੀ ਪੰਜ ਸੌ ਕਰੋੜ ਤੁਹਾਨੂੰ ਉੱਧਰ ਨੂੰ ਦੇ ਦਿੰਦੇ ਹੋ ਤੁਸੀਂ। ਜੇ ਗੱਲ ਵੀ ਕਰੀਏ ਜੇ ਸੀਐਮ ਕੋਈ ਬਣਦਾ ਵੀ ਆ ਪੰਜ ਸੌ ਕਰੋੜ ਦੇ ਕੇ, ਤਾਂ ਗਰੀਬਾਂ ਨੂੰ ਫਿਰ ਗਰੀਬਾਂ ਬੰਨੀ ਕੋਈ ਨਹੀਂ ਝਾਕਦਾ। ਪਹਿਲੀ ਗੱਲ, ਚਾਹੇ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਦਾ ਬਿਆਨ ਆਇਆ ਸੀ ਇੱਕ, ਜਦੋਂ ਜਿੱਤਦੇ ਆ ਇਹ ਕਈ ਵਾਰ ਹੀ ਆ ਗਿਆ, ਇੱਕ ਵਾਰ ਨਹੀਂ ਆਇਆ, ਵੀ ਪੱਚੀ ਸੌ ਪੈਨਸ਼ਨ ਦੇ, ਹਜੇ ਤੱਕ ਪੰਜਾਬ 'ਚ ਕਿਤੇ ਵੀ ਪੱਚੀ ਸੌ ਪੈਨਸ਼ਨ ਨਹੀਂ। ਦੂਜਾ ਨੰਬਰ, ਹਰ ਮਹੀਨੇ ਦੀ ਮਹੀਨੇ ਮਹਿਲਾਵਾਂ ਨੂੰ ਖਾਤਿਆਂ 'ਚ ਹਜ਼ਾਰ ਰੁਪਈਆ ਪਾਊਂਗਾ, ਉਹ ਵੀ ਨਹੀਂ ਕਿਤੇ ਨਜ਼ਰ ਆਇਆ। ਇਹ ਸਿਰਫ ਹਾਥੀ ਦੇ ਦੰਦ ਦਿਖਾਉਣ ਦੇ ਕੁਛ ਹੋਰ ਆ, ਖਾਣ ਦੇ ਕੁਛ ਹੋਰ ਆ, ਉਹ ਗੱਲ ਹੋ ਰਹੀ ਆ। ਗਰੀਬਾਂ ਨੂੰ ਝਲਸਿਆਂ ਦੇ ਵਿੱਚ ਲੈਣਾ, ਆਪ ਪੰਜ ਪੰਜ ਸੌ ਚਾਲੀ ਕਰੋੜ ਦੀਆਂ ਗੱਲਾਂ ਕਰਦੇ ਆ ਵੀ ਅਸੀਂ ਪੰਜ ਸੌ ਕਰੋੜ ਦਾ ਇੱਕ ਟੇਚੀ ਕੇਸ ਦੇਣਾ ਪਊ ਜੀ ਤੁਹਾਨੂੰ, ਤੇ ਜਿਹੜਾ ਵੀ ਚਾਹੇ ਆਪਣਾ ਸੀਐਮ ਬਣ ਸਕਦਾ। ਇਹ ਹੁਣ ਲੀਡਰਾਂ ਦੀਆਂ ਆਪਸ ਵਿੱਚ ਜਿਹੜਾ ਕਿ ਬਈ ਵਿਵਾਦ ਖੜਾ ਹੋਇਆ ਖੜਾ ਹੈਗਾ ਪੰਜ ਸੌ ਚਾਲੀ ਕਰੋੜ। ਹੁਣ ਇਹ ਗੱਲ ਸੱਚ ਆ ਜਾਂ ਝੂਠ ਆ, ਇਹ ਆਪਣਾ ਬਈ ਜਨਤਾ ਹੀ ਫੈਸਲਾ ਕਰੂਗੀ ਤੇ ਅਕਸਰ ਜਨਤਾ ਹੀ ਇਹਨਾਂ ਨੂੰ ਬਣਾਉਣ ਵਾਲੀ ਹੈ ਤੇ ਜਨਤਾ ਹੀ ਕੁਰਸੀ ਤੋਂ ਇਹਨਾਂ ਨੂੰ ਲਾਹੁਣ ਵਾਲੀ ਹੈ। ਤੇ ਹੁਣ ਤੱਕ ਦੀ ਅਪਡੇਟ ਹੈ ਜਿਹੜੀ ਨਵਜੋਤ ਕੌਰ ਸਿੱਧੂ ਨੂੰ ਲੈ ਕੇ, ਕਿਉਂਕਿ ਇਹ ਆਪਸ ਵਿੱਚ ਲੀਡਰਾਂ ਦੇ ਵਿੱਚ ਚਰਚਾ ਛਿੜੀ ਪਈ ਆ। ਇਹ ਹੁਣ ਕਾਂਗਰਸ ਦੇ ਵਿੱਚ ਜਿਹੜਾ ਗੁ- ਗੁਰਵਿੰਦਰ ਸਿੰਘ ਰੰਧਾਵਾ ਗਾ, ਇਹਨਾਂ ਬੰਨਿਓ ਹੁਣ ਆਪਸ ਵਿੱਚ ਬਈ ਪਾੜ ਪੈ ਰਹੀ ਹੈ ਤੇ ਹੁਣ ਦੇਖਣਾ ਇਹ ਬਣਦਾ ਅੱਗੇ ਦੇ ਮਾਮਲੇ ਕੀ ਰਹਿਣਗੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹੁਣ ਆਪਾਂ ਸਾਰੇ ਹੀ ਆਪਣੇ ਜੋ ਵੀਰ ਭਰਾ ਭੈਣ ਆਪਾਂ ਨੂੰ ਦੇਖ ਰਹੇ ਆ ਬਈ, ਤੁਹਾਡਾ ਕੀ ਕਹਿਣਾ ਇਸ ਲੀਡਰਾਂ ਬਾਰੇ, ਆਪਣੇ ਕਮੈਂਟ ਵਿਚਾਰ ਜ਼ਰੂਰ ਰੱਖੋ। ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।